ਦੇਸ਼ ਵਿਆਪੀ ਹੜਤਾਲ ਮੌਕੇ ਠੇਕਾ ਮੁਲਾਜ਼ਮਾਂ ਨੇ ਰੈਲੀਆਂ/ਮੁਜ਼ਾਹਰੇ ਕਰਕੇ ਫੂਕੇ ਕੇਂਦਰ ਅਤੇ ਸੂਬਾ ਸਰਕਾਰ ਦੇ ਪੁਤਲੇ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਿਜਲੀ ਮੰਤਰੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਿਜਲੀ ਮੰਤਰੀ ਦੀਆਂ ਮੰਗਾਂ।
ਭਾਜੀ, ਉੱਥੇ ਬੰਦੇ ਅੱਛਾ ਅੱਛਾ, ਕੋਈ ਸੰਗਾ ਹੀ ਆ ਆਪਣੇ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ!
ਚੀਜ਼ ਦਾ ਮਤਲਬ ਕਿ
ਅਸੀਂ ਜੀ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ, ਬਿਜਲੀ ਬੋਰਡ ਪੰਜਾਬ, ਅ, ਇੰਦਰਪ੍ਰੀਤ ਸਿੰਘ ਜ਼ਿਲ੍ਹਾ ਆਗੂ। ਅਸੀਂ ਅੱਜ ਜਿਹੜਾ ਅੱਜ ਰੋਸ ਮੁਜ਼ਾਹਰਾ ਕਰ ਰਹੇ ਹਾਂ, ਇੱਕ ਤਾਂ ਅ, ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਅੱਜ ਇੰਡੀਆ ਬੰਦ ਦੀ ਜਿਹੜੀ ਕਾਲਿੰਗ ਦਿੱਤੀ ਗਈ ਹੈ ਐਸਕੇਐਮ ਵੱਲੋਂ, ਉਹਦੇ ਵਿੱਚ ਅਸੀਂ ਸਮਰਥਨ ਦੇ ਰਹੇ ਹਾਂ ਤੇ ਬਿਜਲੀ ਮੰਤਰੀ ਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਪੁਤਲਾ ਫੂਕ ਕੇ ਅਸੀਂ ਰੋਸ ਜ਼ਾਹਿਰ ਕਰ ਰਹੇ ਹਾਂ। ਜਿਹੜੀਆਂ ਨੀਤੀਆਂ ਤੇ ਮੋਦੀ ਸਰਕਾਰ ਉਤਰੀ ਹੋਈ ਆ ਜਾਂ ਜਿਹੜਾ ਤਸ਼ੱਦਦ ਜਿਹੜਾ ਹਰਿਆਣੇ ਦੇ ਬਾਰਡਰਾਂ ਤੇ ਜਿਹੜਾ ਕਿਸਾਨਾਂ ਨਾਲ ਕੀਤਾ ਜਾ ਰਿਹਾ ਹੈ, ਉਸ ਗੱਲ ਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇਕਰ, ਕਿਉਂਕਿ ਆਉਣ ਵਾਲੀਆਂ ਵੋਟਾਂ ਵਿੱਚ ਇਹਨਾਂ ਨੇ ਪਿੰਡਾਂ ਵਿੱਚ ਹੀ ਆਉਣਾ ਆ, ਸਾਡੇ 'ਚ ਹੀ ਵਿਚਰਨਾ ਆ ਤੇ ਅਸੀਂ ਬੀਜੇਪੀ ਦਾ ਤਾਂ ਅਸੀਂ ਜੜ੍ਹ ਤੋਂ ਹੀ ਖਾਤਮਾ ਕਰਾਂਗੇ, ਕਿਉਂਕਿ ਜਿਹੜੀ ਸਰਕਾਰ ਗੱਲਾਂ ਕਰਦੀ ਸੀ ਕਿ ਸਰਕਾਰ ਕਿ ਜਿਹੜੀ ਕਿਸਾਨ ਸਾਡੇ ਅੰਨਦਾਤਾ ਆ, ਉਹਨਾਂ ਦੇ ਇਹ- ਇਹੋ ਜਿਹੇ ਆ ਜਿਹੜੇ ਆਹ ਆਰਮੀ ਵੀ ਨਹੀਂ, ਕਿਉਂਕਿ ਯੂਕਰੇਨ ਦੀ ਜਿਹੜੀ ਹੱਦ ਉਹ ਲੜਾਈ ਲੱਗੀ ਸੀਗੀ, ਉੱਦਾਂ ਦੇ ਜਿਹੜੇ ਅ, ਧਮਾਕੇ ਜਿਹੜੇ ਉਹਨਾਂ ਤੇ ਅਟੈਕ ਕੀਤੇ ਜਾ ਰਹੇ ਆ, ਕਿ ਜੇਕਰ ਸਰਕਾਰ ਉਹਨਾਂ ਦੇ ਗੱਲ ਨਹੀਂ ਸੁਣਦੀ ਕਿਸਾਨਾਂ ਦੀ ਤਾਂ ਆਉਣ ਵਾਲੇ ਦਿਨਾਂ ਵਿੱਚ ਅਸੀਂ ਸੰਘਰਸ਼ ਦਾ ਐਲਾਨ ਕਰਾਂਗੇ। ਆਪਣੇ ਪੰਜਾਬ ਸਰਕਾਰ ਨੂੰ ਵੀ ਚੇਤਾਵਨੀ ਆ ਕਿ ਜਿਹੜਾ ਵਿਚੋਲੀਆ ਵਿਚੋਲਣ ਪੁਣੇ ਦਾ ਜਿਹੜਾ ਕੰਮ ਭਗਵੰਤ ਮਾਨ ਕਰ ਰਿਹਾ ਆ, ਅੰਦਰ ਗਤੀ ਇਹ ਵੀ ਇੱਕ ਆ, ਇਹ ਵੀ ਬੀਜੇਪੀ ਦੀ ਜਿਹੜੀ ਆਮ ਆਦਮੀ ਪਾਰਟੀ ਆ, ਇਹ ਵੀ ਬੀਜੇਪੀ ਦੀ ਦੂਜੀ ਟੀਮ ਸਾਬਤ ਹੋ ਰਹੀ ਹੈ, ਕਿਉਂਕਿ ਕਿਸਾਨਾਂ ਦੀਆਂ ਕੱਲ੍ਹ ਇਹਨਾਂ ਨੇ ਕਾਫਲੇ, ਜੇਸੀਬੀਆਂ ਵਗੈਰਾ ਇਹਨਾਂ ਨੇ ਪੰਜਾਬ ਸਰਕਾਰ ਨੇ ਹੀ ਪਟਿਆਲੇ, ਸੰਗਰੂਰ ਵਿੱਚ ਰੋਕੇ ਗਏ ਆ। ਤੇ ਸਰਕਾਰ ਦੇ ਦੇਖ ਲਵੇ ਕਿ ਜੇਕਰ ਇਹੋ ਜਿਹੇ ਹਾਲਾਤ ਪੈਦਾ ਕਰਨੇ ਆ ਦੁਬਾਰਾ ਚੁਰਾਸੀ ਪੰਜਾਬ ਦੇ ਵਿੱਚ ਜਾਂ ਦਿੱਲੀ ਦੇ ਵਿੱਚ ਜਾਂ ਪੂਰੇ ਇੰਡੀਆ ਦੇ ਵਿੱਚ ਜਿਹੜਾ ਦੁਬਾਰਾ ਇਹ ਹਾਲਾਤ ਪੈਦਾ ਕਰਨੇ ਆ, ਇਸ ਦੀ ਸਰਕਾਰ ਜ਼ਿੰਮੇਵਾਰ ਹੋਊਗੀ। ਆਉਣ ਵਾਲੇ ਸਮੇਂ ਵਿੱਚ ਲੋਕ ਸ਼ਕਤੀ ਹਮੇਸ਼ਾ ਲੋਕਾਂ ਦੀ ਜਿੱਤ ਹੁੰਦੀ ਹੈ ਤੇ ਚਾਹੇ ਸਮਾਂ ਲੱਗੂਗਾ ਪਰ ਹਮੇਸ਼ਾ ਜਿੱਤ ਜਿਹੜੀ ਉਹ ਲੋਕਾਂ ਦੀ ਹੋਵੇਗੀ।
ਪ੍ਰੋਗਰਾਮ ਕੀ ਰਹੇਗਾ?
ਅਗਲਾ ਪ੍ਰੋਗਰਾਮ ਸਾਡਾ ਇੱਕ ਤਾਂ ਬਿਜਲੀ ਮੰਤਰੀ ਖਿਲਾਫ ਆ, ਜਿਹੜਾ ਬਿਜਲੀ ਮੰਤਰੀ ਕਹਿੰਦਾ ਸੀ ਸਾਨੂੰ ਡਿਪਾਰਟਮੈਂਟ 'ਚ ਲੈ ਕੇ ਰੈਗੂਲਰ ਕਰੂਗਾ, ਉਹ ਮੀਟਿੰਗਾਂ ਤੋਂ ਤਿੰਨ ਵਾਰੀ ਭੱਜ ਚੁੱਕਾ ਆ। ਤੇ ਮੁੱਖ ਮੰਤਰੀ ਪੰਜਾਬ ਨੂੰ ਵੀ ਬੇਨਤੀ ਆ, ਆਪਣੇ ਮੰਤਰੀ ਜਿਹੜੇ ਆ ਉਹਨਾਂ ਨੂੰ ਸਾਂਭ ਲਵੇ, ਨਹੀਂ ਤਾਂ ਅਸੀਂ ਇਹਨਾਂ ਨੂੰ ਪਿੰਡਾਂ 'ਚ ਵੜਨ ਜੋਗੇ ਨਹੀਂ ਛੱਡਣਾ। ਆਉਣ ਵਾਲੇ ਸਮੇਂ ਵਿੱਚ ਅਸੀਂ ਜਿਹੜਾ ਐਲਾਨ ਕੀਤਾ ਆ ਕੱਲ੍ਹ ਦਾ, ਕੱਲ੍ਹ ਅਸੀਂ ਅੰਮ੍ਰਿਤਸਰ ਨੈਸ਼ਨਲ ਹਾਈਵੇ ਜਾਮ ਕਰਾਂਗੇ ਅੰਮ੍ਰਿਤਸਰ ਵਿਖੇ, ਗੋਲਡਨ ਗੇਟ ਵਿਖੇ। ਤੇ ਪੰਜਾਬ ਸਰਕਾਰ ਤੇ ਬਿਜਲੀ ਮੰਤਰੀ ਨੂੰ ਚੇਤਾਵਨੀ ਆ, ਜੇਕਰ ਜਿਹੜੇ ਬੋਲ ਸਾਡੇ ਨਾਲ ਮੀਟਿੰਗਾਂ ਵਿੱਚ ਇਹਨਾਂ ਨੇ ਪਗਾਏ ਆ- ਕਹੇ ਆ ਕਿ ਸਾਨੂੰ ਡਿਪਾਰਟਮੈਂਟ 'ਚ ਲੈ ਕੇ ਰੈਗੂਲਰ ਕਰਨਗੇ, ਜੇਕਰ ਇਹ ਨਹੀਂ ਸੁਣਦੇ ਜਾਂ ਮੀਟਿੰਗ ਨਹੀਂ ਕਰਦੇ, ਮੀਟਿੰਗ 'ਚ ਹੱਲ ਨਹੀਂ ਕਰਦੇ ਸਾਡਾ, ਤਾਂ ਵੱਡੇ ਸੰਘਰਸ਼ ਦੀ ਤਿਆਰੀ ਆਪਾਂ ਵੀ ਕਰਾਂਗੇ ਤੇ ਪੰਜਾਬ ਸਰਕਾਰ ਵੀ ਆਪਣੀ ਤਿਆਰੀ ਕਰ ਲਵੇ।